ਾਂ ਦੀ ਧਰਤੀ ਫਤਿਹਗੜ ਸਾਹਿਬ ਦੇ ਹਰੇਕ ਸਾਲ ਆਯੋਜਿਤ ਕੀਤੇ ਜਾਣ ਵਾਲੀ ਸ਼ਹੀਦੀ ਸਭਾ ਦੌਰਾਨ ਜ਼ਿਲ੍ਹਾ ਪੁਲਿਸ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਲਈ ਪੂਕਾਇ ਇੰਤਜ਼ਾਮ ਕੀਤੇ ਜਾ ਰਹੇ ਨੇ ਤਾਂ ਜੋ ਸੰਗਤਾਂ ਨੂੰ ਕੋਈ ਮੁਸ਼ਕਿਲ ਪੇਸ਼ ਨਾ ਆਵੇ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਰੋਪਨਗਰ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਪੁੱਲਰ ਨੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਅਰਵਜੋਤ ਗਰੇਵਾਲ ਸਮੇਤ ਸ਼ਹੀਦੀ ਸਭਾ ਮੌਕੇ ਇੱਥੇ ਜਾਣ ਵਾਲੇ ਪ੍ਰਬੰਧਕਾਂ ਦਾ ਜਾਇਜ਼ਾ ਲੈਣ ਅਨਾਜ ਮੰਡੀ ਸਰਹੰਦ ਵਿਖੇ ਗੱਲਬਾਤ ਕਰਦਿਆਂ ਕੀਤਾ ਸਰਬ ਸਭਾ ਨੇ ਡਿਊਟੀ ਲਈ ਜੋ ਜੋੜ ਮੇਲੇ ਇੱਥੇ ਹੋਣਾ ਹੈ 24 ਤਰੀਕ ਤੋਂ ਲੈ ਕੇ 27 ਤਰੀਕ ਤੱਕ ਮੇਨ ਪੱਤੀ 26 27 ਨੂੰ ਰਸ਼ ਹੋਏਗਾ ਲੇਕਿਨ 22 ਨੂੰ ਸੰਡੇ ਆ ਰਿਹਾ ਬਾਈ ਨੇ ਵੀ ਬਹੁਤ ਜ਼ਿਆਦਾ ਰਸ਼ ਹੋਏਗਾ ਅਸੀਂ ਉਸ ਤਰੀਕੇ ਜਿਹੜੇ ਆਪਣੇ ਸਿਕਿਉਰਟੀ ਪ੍ਰਬੰਧ ਕੀਤੇ ਹੋਏ ਨੇ ਜਿੰਦੇ ਵਿੱਚ ਪਾਰਕਿੰਗ ਦੇ ਗੁਰਦੁਆਰਾ ਸਾਹਿਬ ਡਿਊਟੀ ਲਈ ਟ੍ਰੈਫਿਕ ਅਰੇਂਜਮੈਂਟਸ ਕੀਤੀ ਨੇ ਲੰਗਰਾਂ ਦੇ ਨੇੜੇ ਕਿਤੇ ਕਿਤੇ ਕੀਤੀ ਰੋਕੀ ਹੈ ਉਹ ਸਬੰਧ ਵਿੱਚ ਅੱਜ ਸਾਰਾ ਜਿਹੜਾ ਜਨ ਜਨ ਲਿਆਇਆ ਇੱਥੇ ਕਿੰਨੀਆਂ ਸੜੀਆਂ ਸ਼ਟਲਸ ਨਹੀਂ ਉਹਨਾਂ ਬਾਰੇ ਜਾਜਾ ਲਿਆ ਕਿ ਕਿਹੜੀ ਕਿਹੜੀ ਤੜੀ ਪਾਰਕਿੰਗ ਤੋਂ ਕਿੰਨੀਆਂ ਚੱਲੀਆਂ ਟੋਟਲ 20 ਪਾਰਕਿੰਗ ਜਿਹੜੀਆਂ ਨੇ ਇੱਥੇ ਡਿਸਾਈਡ ਕੀਤੀਆਂ ਨੇ ਔਰ 80 ਸ਼ਟਲਸ ਜਿਹੜੀਆਂ ਨੇ ਉਹ ਅਲੱਗ-ਅਲੱਗ ਰੂਟ ਦੇ ਵਿੱਚ ਵੀ ਹੁੰਦਿਆ ਹੋયા ਆ ਅੱਠ ਉਹਨਾਂ ਦੇ ਜਿਹੜੇ ਸਟੇਸ਼ਨ ਬਣਾਏ ਨੇ ਉਹਨਾਂ ਨੇ ਕਿਹੜੀ ਥਾਂ ਤੋਂ ਅੱਗੇ ਲੈ ਕੇ ਜਾਣਾ ਪਬਲਿਕ ਨੂੰ ਜੀ ਤੇ ਕਿਹੜੀ ਗੜੀ ਥਾਂ ਤੇ ਉਸ ਤਰੀਕੇ ਜਿਹੜੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਕੋਈ ਤਕਲੀਫ ਨਾ ਆਵੇ ਇਸੇ ਤਰੀਕੇ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਬਾਹਰ ਡਿਊਟੀ ਲਈ ਸਾਰੇ ਅਫਸਰਾਂ ਨੂੰ ਜਿਹੜਾ ਪ੍ਰੋਪਰ ਬਰੀਫ ਕੀਤਾ ਗਿਆ ਕਿਸ ਤਰ੍ਹਾਂ ਡਿਊਟੀ ਜਿਹੜੀ ਕਰਨੀ ਹੈ ਸਾਡੇ ਕੋਲ ਆਪਣੀ ਰੇਂਜ ਦੀ ਫੋਰਸ ਸਾਡੇ ਕੋਲ ਹੁਣ ਸਫੀਸ਼ੀਐਂਟ ਹੈ ਪਲੱਸ ਸਾਡੇ ਕੋਲ 22 ਤਰੀਕ ਨੂੰ ਜਿਹੜੀ ਅਸੀਂ ਹੋਰ ਫੋਰਸ ਮੰਗੀ ਹੋਈ ਹੈ ਉਹ ਵੀ ਸਾਡੇ ਕੋਲ 22 ਤਰੀਕ ਨੂੰ ਆ ਜਾਏਗੀ ਤੇ ਸਾਰੀ ਫੋਰਸ ਨੂੰ ਅਸੀਂ 23 ਤਰੀਕ ਨੂੰ ਪੁਲਿਸ ਲੈਂਡ ਦੇ ਵਿੱਚ ਕੱਲੇ-ਕੱਲੇ ਪੁਆਇੰਟ ਬਾਰੇ ਜਿਹੜਾ ਬਰੀਫ ਕਰਾਂਗੇ ਉਹਨਾਂ ਦੀ ਕਿਤੇ-ਕਿਤੇ ਆ ਜੋ ਕਿ ਇਸੇ ਤਰੀਕੇ ਜਿਹੜੇ ਨਾਲ ਸਾਡੇ ਕੋਲ ਵਲੰਟੀਅਰ ਜਿਹੜੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਨਾਲ ਅਸੀਂ ਬਰੀਫ ਕਰਾਂਗੇ ਕਿ ਉਹਨਾਂ ਨੇ ਸੰਗਤ ਦੇ ਵਿੱਚ ਕਿਵੇਂ ਉਹਨਾਂ ਨੂੰ ਛੱਡੜਸ ਬਾਰੇ ਬਰੀਫ ਕਰਨਾ ਹੈ ਰੂਟ ਬਾਰੇ ਕਰਨਾ ਹੈ ਔਰ ਕਿਸ ਤਰ੍ਹਾਂ ਜਿਹੜੀ ਡਿਊਟੀ ਕਰਨੀ ਹੈ ਇਹ ਸਾਰਾ ਹੀ ਆਪਸ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਤਾਲਮੇਲ ਪੈਦਾ ਕਰਕੇ ਇਹ ਬਹੁਤ ਹੀ ਵਧੀਆ ਜਿਹੜੇ ਪ੍ਰਬੰਧ ਇਹ ਸੀ ਕਿੱਥੇ ਜਾਂ। ਸੋ ਲੋਕਾਂ ਲਈ ਮੈਸੇਜ ਆਪ ਲੋਕ ਨੂੰ ਤਾਂ ਇਹੋ ਹੀ ਬੇਨਤੀ ਹੈ ਕਿ ਗੁਰੂ ਘਰ ਆਓ ਸ਼ਰਧਾ ਨਾਲ ਆ ਕੇ ਮੱਥਾ ਟੇਕੋ ਜਿਹੜੇ ਆ ਜੇਬ ਕਦਰ ਨੇ ਇਹਨਾਂ ਤੋਂ ਬਚ ਕੇ ਰਹੋ ਅਸੀਂ ਜੇਬ ਕਦਰਿਆਂ ਦੇ ਉੱਤੇ ਤੇ ਸਾਰਿਆਂ ਤੇ ਜਿਹੜੀ ਪੂਰੀ ਸਖਤ ਜਿਹੜੀ ਨਿਗਰਾਨੀ ਰੱਖਾਂਗੇ ਇਹ ਗੁਰੂ ਘਰ ਸ਼ਰਧਾ ਦੇ ਨਾਲ ਜਿੱਥੇ ਸਾਰੇ ਸੰਤ ਨੇ ਆਉਣਾ ਉੱਥੇ ਪੁਲਿਸ ਨੂੰ ਸਾਡੇ ਹੋਰ ਜਿਹੜੇ ਵਲੰਟੀਅਰਸ ਨੇ ਨਾਲ ਸਿਵਲ ਪ੍ਰਸ਼ਾਸਨ ਨੂੰ ਅਗਲ ਪੂਰੀ ਕੋਆਪਰੇਟ ਕਰੇ ਜਿੱਥੇ ਅਸੀਂ ਆਪਣੇ ਅਲੱਗ-ਅਲੱਗ ਇਨਫੋਰਮੇਸ਼ਨ ਸੈਂਟਰ ਬਣਾਏ ਨੇ ਕਿਸੇ ਦਾ ਕੋਈ ਬੱਚਾ ਗੁੰਮ ਹੋ ਜਾਂਦਾ ਹੈ ਜਾਂ ਕਿਸੇ ਨੂੰ ਕੋਈ ਹੋਰ ਤਲਾਹ ਦੇਣੀ ਇਹ ਵੀ ਪਬਲਿਕ ਨੂੰ ਮੈਂ ਕਹਾਂਗਾ ਕਿ ਸਾਡਾ ਜਿੱਥੇ ਵੀ ਯੂਨੀਫਾਰਮ ਵਾਲਾ ਕੋਈ ਮਲਾਜਮ ਮਿਲਦਾ ਉਹਨੂੰ ਕਨਵੇ ਕਰਨ ਉਹ ਸਾਡੇ ਕੰਟਰੋਲ ਰੂਮ ਨੂੰ ਯੂਨੀਫਾਰਮ ਵਾਲਾ ਮਲਾਜਮ ਅੱਗੇ ਕੰਟਰੋਲ ਰੂਮ ਨੂੰ ਦੱਸੇਗਾ ਅਸੀਂ ਕੰਡੂਰੂ ਵਾਂਈ ਜੇ ਕਿਸੇ ਦਾ ਕੋਈ ਬੱਚਾ ਗੁੰਮ ਹੋਇਆ ਜਾਂ ਕੋਈ ਹੋਰ ਮੁਸ਼ਕਲ ਹੈ ਉਹ ਸਾਰੀ ਜਣੀ ਹੱਲ ਕਰਾਂਗੇ ਇਹਨੂੰ ਅਸੀਂ ਸਾਰਿਆਂ ਨੂੰ ਅਲੱਗ-ਅਲੱਗ ਸੈਕਟਰਸ ਦੇ ਵਿੱਚ ਵੰਡ ਕੇ ਔਰ ਸਾਡੇ ਜਿਹੜੇ ਵਾਇਰਲੈਸ ਸੈਟਰਾਂ ਹੀ ਸਾਰਾ ਜਿਹੜਾ ਪ੍ਰਬੰਧ ਕਿੱਥੇ ਜਾ ਰਿਹਾ